ਇਹ ਜਿਹੜੀ ਤਸੱਲੀ ਜੀ ਜ਼ਰੂਰ ਦੇ ਦਿਓ, ਕਿਉਂਕਿ ਤੁਸੀਂ ਤਾਂ ਕੈਨੇਡਾ 'ਚੋਂ ਆਏ ਹੋ, ਵੀ ਭਾਈ ਕੈਨੇਡਾ ਦੀ ਫਿਕਰ ਇੱਥੇ ਬੈਠਿਆਂ ਨੂੰ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ, ਵੀ ਕੈਨੇਡਾ, ਹਾਏ ਕੈਨੇਡਾ 'ਚ ਰਿਸੈਸ਼ਨ ਚੱਲਦਾ ਹੈ, ਕੈਨੇਡਾ ਦੇ ਮਾੜੇ ਹਾਲ ਨੇ।
ਕਦੇ ਸਟੂਡੈਂਟ ਉਹਨਾਂ ਨੇ ਵੱਧ ਲੈਣੇ ਆ, ਕਦੇ ਉਹਨਾਂ ਨੇ ਘੱਟ ਲੈਣੇ ਆ, ਜਿਵੇਂ ਉਹਨਾਂ ਦੇ ਸਿਸਟਮ ਚੱਲਦਾ। ਹੁਣ ਕੀ ਹੋਇਆ, ਹੁਣ ਤੁਹਾਨੂੰ ਥੋੜ੍ਹੀ ਬਹੁਤ ਜਿੰਨੀ ਕੁ ਮੈਨੂੰ ਅਪਡੇਟ ਆ ਵੀ ਬਹੁਤ ਸਾਰੇ ਜਿਹੜੇ ਪ੍ਰਾਈਵੇਟ ਕਾਲਜ ਸੀ ਉਹ ਬੰਦ ਹੋ ਗਏ, ਹੁਣ ਸਟੂਡੈਂਟ ਉਹ ਲਿਮਟਿਡ ਲੈ ਰਹੇ ਨੇ। ਪਰ ਇਹ ਨਹੀਂ ਹੈਗਾ ਵੀ ਜੇ ਕਿਸੇ ਦਾ ਹਲੇ ਵੀ ਏਮ ਹੈਗਾ ਮੈਂ ਕੈਨੇਡਾ ਜਾਣਾ ਤਾਂ ਉਹ ਜਾ ਸਕਦਾ। ਹੁਣ ਜੇ ਇੱਕ ਪੱਖ ਦੇਖੀਏ ਉੱਥੇ ਇਹ ਵੀ ਹੈਗਾ ਵੀ ਜਿਹੜੀ ਸੈਕਸ ਐਜੂਕੇਸ਼ਨ ਆ ਉੱਥੇ ਬਹੁਤ ਜ਼ਿਆਦਾ ਗਲਤ ਦਿੱਤੀ ਜਾਂਦੀ ਛੋਟੇ ਬੱਚਿਆਂ ਨੂੰ। ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਜਿਹੜਾ ਲਿੰਗ ਬਣਨਾ ਚਾਹੁੰਦੇ ਬਣ ਜਾਓ, ਕੁੜੀ ਬਣਨਾ, ਮੁੰਡਾ ਬਣਨਾ, ਜਾਂ ਤੁਸੀਂ ਥਰਡ ਜੈਂਡਰ ਬਣਨਾ ਬਣ ਜਾਓ। ਪਰ ਦੋਨੇ ਹੀ ਪੱਖ ਨੇ, ਉਹਦੇ ਨਾਲ ਐਜੂਕੇਸ਼ਨ ਪ੍ਰੈਕਟੀਕਲ ਆ, ਬੱਚੇ 'ਤੇ ਪ੍ਰੈਸ਼ਰ ਨਹੀਂ ਪਾਇਆ ਜਾਂਦਾ, ਪ੍ਰੈਕਟੀਕਲ ਕਰਾਇਆ ਜਾਂਦਾ ਕਿ ਵੀ ਤੂੰ ਆਪਣੇ ਕਿਹੜੇ ਫੀਲਡ, ਤੇਰਾ ਫੀਲਡ 'ਚ ਇੰਟਰਸਟ ਕੀ ਆ। ਆਪਣੇ ਮਨ ਕਿਤਾਬੀ ਕੀੜਾ ਨਹੀਂ। ਹਾਂ, ਕੈਨੇਡਾ ਉੱਦਾਂ ਹੀ ਚੱਲ ਰਿਹਾ, ਠੀਕ ਆ, ਸਟਰਗਲ ਆ, ਨਾਲ ਕੋਈ ਸਕਿੱਲ ਜ਼ਰੂਰ ਕਰੋ ਮੇਰਾ ਵੀਰ। ਉਹ ਸਕਿੱਲ ਦੇ ਵਿੱਚ ਜੇ ਤੁਸੀਂ ਕੋਈ ਡਿਗਰੀ, ਡਿਪਲੋਮਾ, ਕੋਈ ਸਰਟੀਫਿਕੇਟ ਲੈ ਸਕਦੇ ਹੋ ਤਾਂ ਦੀ ਬੈਸਟ ਆ। ਬਸ ਮੇਰੀ ਇੱਕ ਬੇਨਤੀ ਆ, ਆਪਾਂ ਪਿੱਛੇ ਵੀ ਗੱਲ ਕੀਤੀ, ਉਦੋਂ ਲੋਕਾਂ ਨੇ ਮੈਨੂੰ ਬਹੁਤ ਗਾਲਾਂ ਕੱਢੀਆਂ ਸੀ। ਉਹ ਮੈਂ ਜਦੋਂ ਕਿਹਾ ਸੀ ਭਾਈ ਵਿਜ਼ਟਰ 'ਤੇ ਜੇ ਜਾਣਾ ਮੇਰੇ ਵੀਰੋ ਤਾਂ 25, 30, 30 ਲੱਖ ਨਾ ਲਾਓ, ਮੇਰੀ ਇੱਕ ਬੇਨਤੀ ਆ।
ਕਿਹਾ ਜਾਂਦਾ ਵਾ ਵੀ ਬਾਹਰ ਜਿਹੜੀ ਪੜ੍ਹਾਈ ਆ ਹਨਾ, ਉਹਨੂੰ ਦੇਖ ਕੇ ਆਪਣੇ ਬੰਦੇ ਡਰਦੇ ਨੇ ਵੀ ਸਾਡੇ ਆਪਣੇ ਜਵਾਕਾਂ ਨੂੰ ਜੇ ਆਹ ਪੜ੍ਹਾਈ ਦੇਵਾਂਗੇ ਯਾਰ ਤਾਂ ਫਿਊਚਰ ਕਹਿ ਲਓ ਕਿ ਖਰਾਬ ਆ, ਜਵਾਕ ਕਹਿਣੇ 'ਚ ਨਹੀਂ ਰਹਿਣੇ ਹੈਗੇ ਤੇ ਉਹਨਾਂ ਦੇ ਆਪਣੇ ਰਾਹ ਹੋ ਜਾਣੇ ਆ।
ਜੀ। ਹੂੰ ਹੂੰ
ਪਰ ਇੱਕ ਸੱਚ ਇਹ ਵੀ ਆ ਨਾ ਕਿ ਮੁੜ ਕੇ ਆਉਣਾ ਵੀ ਕੋਈ ਨਹੀਂ ਚਾਹੁੰਦਾ ਹਨਾ, ਵੀ ਕਿਤੇ ਨਾ ਕਿਤੇ ਤਾਂ ਸਿਸਟਮ ਦੇ ਕੰਪੈਰੀਜ਼ਨ 'ਚ ਉਹਨਾਂ ਨੂੰ ਇੱਥੇ ਨਾਲੋਂ ਉੱਥੇ ਬਿਹਤਰ ਲੱਗਦਾ ਹੀ ਆ ਨਾ, ਤਦੇ ਜਾ ਕੇ ਬੰਦਾ ਜਿਹੜਾ ਆ ਉਸ ਚੀਜ਼ ਨੂੰ ਕੰਪਰੋਮਾਈਜ਼ ਕਰਦਾ, ਜਵਾਕਾਂ ਨੂੰ ਉੱਥੇ ਹੀ ਪੜ੍ਹਾਉਂਦਾ ਆ।
ਹੂੰ ਹੂੰ ਬਿਲਕੁਲ ਤੁਹਾਡੀ ਗੱਲ ਸਹੀ ਆ, ਮੈਂ ਮੰਨਦਾ ਵੀ ਦੇਖੋ ਦੋਨੇ ਪੱਖ ਨੇ। ਹੁਣ ਜੇ ਇੱਕ ਪੱਖ ਦੇਖੀਏ ਉੱਥੇ ਇਹ ਵੀ ਹੈਗਾ ਵੀ ਜਿਹੜੀ ਸੈਕਸ ਐਜੂਕੇਸ਼ਨ ਆ ਉੱਥੇ ਬਹੁਤ ਜ਼ਿਆਦਾ ਗਲਤ ਦਿੱਤੀ ਜਾਂਦੀ ਛੋਟੇ ਬੱਚਿਆਂ ਨੂੰ। ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਜਿਹੜਾ ਲਿੰਗ ਬਣਨਾ ਚਾਹੁੰਦੇ ਬਣ ਜਾਓ, ਕੁੜੀ ਬਣਨਾ, ਮੁੰਡਾ ਬਣਨਾ, ਜਾਂ ਤੁਸੀਂ ਥਰਡ ਜੈਂਡਰ ਬਣਨਾ ਬਣ ਜਾਓ। ਉਹ ਬੱਚਿਆਂ ਨੂੰ ਸਮਝਾਇਆ ਜਾਂਦਾ ਉੱਥੇ, ਕਈ ਵਾਰ ਉਹਦੇ ਲਈ ਉਤਸ਼ਾਹਤ ਵੀ ਕੀਤਾ ਜਾਂਦਾ ਹੈ ਨਾ। ਇਹ ਗੱਲਾਂ ਹੈਗੀਆਂ ਨੇ, ਮੈਂ ਮੰਨਦਾ, ਪਰ ਦੋਨੇ ਹੀ ਪੱਖ ਨੇ। ਉਹਦੇ ਨਾਲ ਐਜੂਕੇਸ਼ਨ ਪ੍ਰੈਕਟੀਕਲ ਆ, ਬੱਚੇ 'ਤੇ ਪ੍ਰੈਸ਼ਰ ਨਹੀਂ ਪਾਇਆ ਜਾਂਦਾ, ਪ੍ਰੈਕਟੀਕਲ ਕਰਾਇਆ ਜਾਂਦਾ ਕਿ ਵੀ ਤੂੰ ਆਪਣੇ ਕਿਹੜੇ ਫੀਲਡ, ਤੇਰਾ ਫੀਲਡ 'ਚ ਇੰਟਰਸਟ ਕੀ ਆ, ਤਾਂ ਉਹ ਕਿਹੜੇ ਫੀਲਡ 'ਚ ਜਾਣਾ, ਪ੍ਰੈਕਟੀਕਲ ਸਟਾਰਟਿੰਗ ਤੋਂ ਹੀ ਕਰਵਾਈ ਜਾਂਦੀ ਆ। ਆਪਣੇ ਮਨ ਕਿਤਾਬੀ ਕੀੜਾ ਨਹੀਂ ਵੀ 7ਵੀਂ 8ਵੀਂ ਤੱਕ ਬੱਚੇ ਦਾ ਨਾਸ ਮਾਰ ਦੇਣਾ ਉਹਦੇ ਦਿਮਾਗ 'ਚ ਭਰ ਭਰ ਕੇ, ਉਹਦਾ ਸਕਿੱਲ ਤਾਂ ਕੱਢਣੀ ਨਹੀਂ ਬਾਹਰ, ਠੀਕ ਆ, ਉਹਨਾਂ ਨੇ ਸਕਿੱਲ ਲੈ ਕੇ ਆਉਣੀ ਆ। ਇਹੀ ਚੀਜ਼ ਦਾ ਫਰਕ ਆ। ਵੀ ਕੀ ਫਾਇਦਾ ਕਿਤਾਬਾਂ ਵਾਲੇ ਕਿਤਾਬਾਂ ਵੇਚੀ ਜਾਂਦੇ ਨੇ, ਹੈਂ, ਬਾਕੀ ਆਪਣੇ ਸਕੂਲ ਵਾਲੇ ਸਕੂਲ ਚਲਾਈ ਜਾਂਦੇ ਨੇ, ਗੱਲ ਤਾਂ ਕੁਛ ਨਹੀਂ ਹੁੰਦੀ। ਜੇ ਬੱਚੇ ਨੂੰ ਛੋਟੇ ਹੁੰਦੇ ਤੋਂ ਹੀ ਤਿੰਨ ਚਾਰ ਲੈਂਗੁਏਜਾਂ ਸਿਖਾ ਕੇ ਉਹਨੂੰ ਪ੍ਰੈਕਟੀਕਲ ਵੱਲ ਪਾਓ ਤੁਸੀਂ। ਆਪਣੀ ਖੇਤੀ ਕਿੰਨੀ ਸੋਹਣੀ ਆ, ਇਹਦੀ ਐਜੂਕੇਸ਼ਨ ਵਧੀਆ ਪੜ੍ਹਾਈ ਦਿਓ ਬੱਚਿਆਂ ਨੂੰ, ਹੈ ਉਹ ਨਹੀਂ ਕੋਈ ਸਿਸਟਮ। ਇੰਨੀ ਵਧੀਆ ਸਾਡੇ ਕੋਲ ਐਜੂਕੇਸ਼ਨ ਆ, ਇੰਨਾ ਵਧੀਆ ਸਾਡੇ ਕੋਲ ਸਿਸਟਮ ਆ, ਸੱਭਿਆਚਾਰ ਆ ਸਾਡਾ, ਖੇਤੀਬਾੜੀ ਆ, ਉਹਦੀ ਕੋਈ ਜੇ ਸਾਨੂੰ ਛੋਟੇ ਹੁੰਦਿਆਂ ਨੂੰ ਸਿਖਾਇਆ ਜਾਂਦਾ ਵੀ ਇੱਥੇ ਇਹ 'ਚੋਂ ਤੁਸੀਂ ਧਰਤੀ 'ਚੋਂ ਐਂ ਕੱਢ ਸਕਦੇ ਹੋ, ਐਂ ਹੋ ਸਕਦਾ। ਮਤਲਬ ਸਾਨੂੰ ਤਾਂ ਉਹ ਡਾਈ ਅਤੇ ਯੂਰੀਆ ਲਾ ਲਾ ਕੇ ਬੀਜਾਂ ਪਿੱਛੇ ਸਾਨੂੰ ਤਾਂ ਦੱਸਤਾ ਵੀ ਇੰਨੇ ਥੱਲੇ ਪਾਓ ਤਾਂ ਝਾੜ ਵਧੀਆ ਆਊਗਾ। ਹੁਣ ਦਿਮਾਗ ਨਿਕਲਦਾ ਵੀ ਯਾਰ ਤੇ ਜ਼ਮੀਨਾਂ ਉਪਜਾਊ ਜ਼ਮੀਨਾਂ ਸੀਗੀਆਂ, ਖਰਾਬ ਕਰਕੇ ਬਹਿ ਗਏ, ਹੁਣ ਆਉਂਦੀ ਆ ਔਰਗੈਨਿਕ ਖੇਤੀ ਕਰੋ। ਮਤਲਬ ਉਹ ਪਹਿਲਾਂ ਚੀਜ਼ਾਂ ਕਿਤੇ ਨਾ ਕਿਤੇ ਇਹ ਸਿੱਖਿਆ ਦੀ ਕਮੀ ਰਹੀ ਆ ਵੀ ਇਹ ਸਿੱਖਿਆ ਵਿੱਚ ਆਉਣਾ ਚਾਹੀਦਾ। ਸੋਸ਼ਲ ਮੀਡੀਆ ਦੀ ਬਹੁਤ ਦੇਣ ਆ, ਇਹਨੇ ਅਵੇਅਰ ਕੀਤੇ ਆ ਅਸੀਂ।
ਅੱਛਾ, ਹੁਣ ਆਪਾਂ ਨਿਬੇੜਦੇ ਹਾਂ ਤੇ ਮੈਂ ਚਾਹੁੰਦਾ ਵੀ ਨਾ ਇੱਕ ਵਾਰੀ ਖਾਸ ਤੌਰ ਤੇ ਪੰਜਾਬ ਬੈਠਿਆਂ ਨੂੰ, ਪੰਜਾਬੀਆਂ ਨੂੰ ਇਹ ਜਿਹੜੀ ਤਸੱਲੀ ਜੀ ਜ਼ਰੂਰ ਦੇ ਦਿਓ, ਕਿਉਂਕਿ ਤੁਸੀਂ ਤਾਂ ਕੈਨੇਡਾ 'ਚੋਂ ਆਏ ਹੋ, ਵੀ ਭਾਈ ਕੈਨੇਡਾ ਦੀ ਫਿਕਰ ਇੱਥੇ ਬੈਠਿਆਂ ਨੂੰ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ, ਵੀ ਕੈਨੇਡਾ ਹਾਏ ਕੈਨੇਡਾ 'ਚ ਰਿਸੈਸ਼ਨ ਚੱਲਦਾ ਹੈ, ਕੈਨੇਡਾ ਦੇ ਮਾੜੇ ਹਾਲ ਨੇ, ਜਿੱਥੋਂ ਸ਼ੁਰੂ ਕੀਤੀ ਸੀ ਆਪਾਂ ਗੱਲਬਾਤ, ਵੀ ਜਾਂ ਪੰਜਾਬ ਨੂੰ ਸੁਧਾਰਨ ਬਾਰੇ ਹੀ ਜਿਹੜਾ ਹੈ ਆਪਣਾ ਖਿਆਲ ਰੱਖਿਆ ਜਾਣਾ ਚਾਹੀਦਾ।
ਜੀ। ਜੀ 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 ਬਿਲਕੁਲ ਵੀਰੇ, ਮਤਲਬ ਇਹ ਕੈਨੇਡਾ ਦੀ ਜਿਹੜੀਆਂ ਖਬਰਾਂ ਵਾਰ-ਵਾਰ ਆ ਰਹੀਆਂ ਨੇ, ਦੇਖੋ ਇੱਕ ਇਹ ਦਿਮਾਗ 'ਚ ਮੈਂ ਤੁਹਾਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਮੇਰੇ ਵੀਰਾਂ ਨੂੰ ਜਿਹੜੇ ਪਲੱਸ 2 ਕਰ ਰਹੇ ਨੇ ਜਾਂ BA graduation ਕਰ ਰਹੇ ਨੇ, ਭੈਣਾਂ ਸਾਡੇ ਵੀਰ ਹਨਾ, ਵੀ ਕੈਨੇਡਾ ਬੰਦ ਹੋ ਗਿਆ। ਅੱਜ ਤੱਕ ਜਦੋਂ ਮੈਂ ਛੋਟਾ ਹੁੰਦਾ ਮੈਨੂੰ ਵੀ ਜ਼ਿਆਦਾ ਖਬਰ, ਜਦ ਤੱਕ TV ਚੱਲਦੇ ਹੁੰਦੇ ਸੀ ਹਨਾ, TV ਵਿੱਚ ਦੇਖਦੇ ਵੀ ਉਹਦਾ ਏਜੰਟ ਦਾ ਪ੍ਰੋਗਰਾਮ ਆਉਣਾ, ਉਹ ਕਹਿੰਦੇ ਸੀ ਕੈਨੇਡਾ ਕੋਈ ਬੰਦ ਨਹੀਂ ਹੋਇਆ, ਕੈਨੇਡਾ ਖੁੱਲ੍ਹਾ ਹੈ ਹਨਾ, ਤੇ ਕੈਨੇਡਾ ਹਲੇ ਵੀ ਬੰਦ ਨਹੀਂ ਹੋਇਆ। ਇਹ ਗੱਲਾਂ ਆਪਣੀ ਵੱਲੋਂ ਫੈਲਾ ਦਿੰਦੇ ਨੇ ਜੀ ਬੰਦ ਹੋ ਗਿਆ। ਦੇਖੋ ਹਰੇਕ ਚੀਜ਼ ਦਾ ਟਾਈਮ ਆ, ਕੋਈ ਚੰਗਾ ਮਾੜਾ, ਕਦੇ ਸਟੂਡੈਂਟ ਉਹਨਾਂ ਨੇ ਵੱਧ ਲੈਣੇ, ਕਦੇ ਉਹਨਾਂ ਨੇ ਘੱਟ ਲੈਣੇ, ਜਿਵੇਂ ਉਹਨਾਂ ਦੇ ਸਿਸਟਮ ਚੱਲਦਾ। ਪਿਛਲੇ 2 ਸਾਲਾਂ ਦੇ ਵਿੱਚ ਉਹਨਾਂ ਨੇ ਧੜਾ ਧੜ ਸਟੂਡੈਂਟ ਮੰਗਾਏ, ਇਕੱਠ ਜ਼ਿਆਦਾ ਹੋ ਗਿਆ, ਮੈਂ ਮੰਨਦਾ ਕੰਮ ਘਟਿਆ। ਹੁਣ ਕੀ ਹੋਇਆ, ਹੁਣ ਤੁਹਾਨੂੰ ਥੋੜ੍ਹੀ ਬਹੁਤ ਜਿੰਨੀ ਕੁ ਮੈਨੂੰ ਅਪਡੇਟ ਆ ਵੀ ਬਹੁਤ ਸਾਰੇ ਜਿਹੜੇ ਪ੍ਰਾਈਵੇਟ ਕਾਲਜ ਸੀ ਉਹ ਬੰਦ ਹੋ ਗਏ, ਜਿਹੜੇ ਕਰਪਸ਼ਨ ਕਰਦੇ ਸੀ ਉਹ ਬੰਦ ਹੋ ਗਏ, ਹੁਣ ਸਟੂਡੈਂਟ ਉਹ ਲਿਮਟਿਡ ਲੈ ਰਹੇ ਨੇ। ਪਰ ਇਹ ਨਹੀਂ ਹੈਗਾ ਵੀ ਜੇ ਕਿਸੇ ਦਾ ਹਲੇ ਵੀ ਏਮ ਹੈਗਾ ਮੈਂ ਕੈਨੇਡਾ ਜਾਣਾ ਤਾਂ ਉਹ ਜਾ ਸਕਦਾ, ਪਰ ਉਹਨਾਂ ਟਾਈਮ ਜੇ ਤੁਹਾਨੂੰ ਲੱਗਦਾ ਨਾ ਵੀ ਕੰਮ ਸਟ੍ਰਿਕਟ ਆ, ਕੋਈ ਗ੍ਰੈਜੂਏਸ਼ਨ ਕਰ ਲਓ, ਕੋਈ ਡਿਗਰੀ ਡਿਪਲੋਮਾ ਕਰ ਲਓ, ਨਾਲ ਕੋਈ ਸਕਿੱਲ ਜ਼ਰੂਰ ਕਰੋ ਮੇਰਾ ਵੀਰ, ਠੀਕ ਆ। ਸਕਿੱਲ ਦੇ ਵਿੱਚ ਬਹੁਤ ਸਾਰੀਆਂ ਸਕਿੱਲਾਂ ਨੇ, ਅਸੀਂ ਵੀਡੀਓ ਪਾਉਂਦੇ ਹੋ, ਤੁਸੀਂ ਵੀਡੀਓ ਪਾਉਂਦੇ ਹੋ ਵੀ ਕਿਹੜੀ ਕਿਹੜੀਆਂ ਸਕਿੱਲਾਂ ਨੇ। ਸਕਿੱਲ ਆਪਣੇ ਹੱਥੀਂ ਕੋਈ ਵੀ ਕਿਰਤ ਆ, ਚਾਹੇ ਉਹ ਕਾਰਾਂ ਦੀ ਰਿਪੇਅਰ ਦਾ, ਚਾਹੇ ਉਹ ਹੇਅਰ ਕਟਿੰਗ ਦਾ, ਕੋਈ ਵੀ ਸਕਿੱਲ ਆ, ਚਾਹੇ ਕੋਈ ਪਲੰਬਰ ਆ, ਚਾਹੇ ਇਲੈਕਟ੍ਰੀਸ਼ਨ ਆ, ਇਹਨਾਂ ਚੀਜ਼ਾਂ ਦੀ ਡਿਮਾਂਡ ਆ। ਜਨਰਲ ਲੇਬਰ 'ਚ ਫਸਣ ਦੀ ਥਾਂ 'ਤੇ ਜਦ ਤੱਕ 6 ਮਹੀਨੇ ਸਾਲ ਉਹ ਸਕਿੱਲ ਲੈ ਲਓ, ਉਹ ਸਕਿੱਲ ਦੇ ਵਿੱਚ ਜੇ ਤੁਸੀਂ ਕੋਈ ਡਿਗਰੀ ਡਿਪਲੋਮਾ ਕੋਈ ਸਰਟੀਫਿਕੇਟ ਲੈ ਸਕਦੇ ਹੋ ਤਾਂ ਦੀ ਬੈਸਟ ਆ, ਇਹ ਜ਼ਰੂਰ ਕਰੋ। ਹਾਂ ਕੈਨੇਡਾ ਉੱਦਾਂ ਹੀ ਚੱਲ ਰਿਹਾ, ਠੀਕ ਆ, ਸਟਰਗਲ ਆ ਯਾਰ। ਇਹ ਗੱਲ, ਇਹ ਇੱਕ ਹੋਰ ਗੱਲ ਇੱਥੇ ਐਡ ਕਰ ਦੇਣਾ ਛੋਟੀ ਜੀ। ਕਈ ਵਾਰ ਸਾਨੂੰ ਲੱਗਦਾ, ਮੈਂ ਜਦੋਂ ਬਜ਼ੁਰਗਾਂ ਨਾਲ ਉੱਥੇ ਗੱਲ ਕਰਦਾ, ਉਹ ਕਹਿੰਦੇ ਪੁੱਤ ਵੀ ਹੁਣ ਤੋਂ ਹੀ ਨਹੀਂ ਮਿਹਨਤ ਹੈਗੀ, ਮਿਹਨਤ ਅਸੀਂ ਵੀ ਬਹੁਤ ਮਿਹਨਤਾਂ ਕੀਤੀਆਂ ਨੇ ਇੱਥੇ ਆ ਕੇ। ਅਸੀਂ ਉਹ ਟਾਈਮ ਦੇਖਿਆ ਜਦੋਂ ਗੋਰੇ ਸਾਡੇ ਨਾਲ ਲੜ ਪੈਂਦੇ ਹੁੰਦੇ ਸੀਗੇ, ਸਾਨੂੰ ਪਾਕੀ ਪਾਕੀ ਕਹਿ ਕੇ ਸਾਡੇ ਨਾਲ ਲੜਦੇ ਸੀ, ਸਾਨੂੰ ਭਜਾਉਂਦੇ, ਸਾਨੂੰ ਕਦੇ ਹਮਲੇ ਹੋ ਜਾਂਦੇ ਹੁੰਦੇ ਸਾਡੇ 'ਤੇ, ਨਸਲੀ ਹਮਲੇ ਹੁੰਦੇ ਸੀਗੇ। ਹੁਣ ਤਾਂ ਉਹ ਚੀਜ਼ਾਂ ਨਹੀਂ ਹੁੰਦੀਆਂ, ਬਹੁਤ ਘੱਟ ਨੇ ਹਨਾ। ਪਰ ਉਹ ਪਹਿਲੇ ਸਮੇਂ ਦੇ ਵਿੱਚ ਸਾਡੇ ਲੋਕਾਂ ਨੇ ਬਹੁਤ ਮਿਹਨਤਾਂ ਕੀਤੀਆਂ ਨੇ, ਤਾਂ ਹੀ ਪੰਜਾਬੀਆਂ ਦਾ ਨਾਂ ਹੋਇਆ। ਉਹਨਾਂ ਨੇ ਇੱਕ ਸਾਨੂੰ ਰਸਤਾ ਬਣਾਇਆ, ਉਹ ਰਸਤੇ ਦੇ ਉੱਪਰ ਅਸੀਂ ਚੱਲੇ ਹਾਂ, ਠੀਕ ਆ। ਸਾਨੂੰ ਅੱਜ ਕੈਨੇਡਾ ਜਾ ਕੇ, ਹੁਣ ਬਰੈਂਪਟਨ ਦੀ ਗੱਲ ਕਰ ਲਈਏ ਆਪਾਂ, ਬਰੈਂਪਟਨ ਸਾਰੇ ਪੰਜਾਬੀ ਨੇ, ਕੋਈ ਅੰਗਰੇਜ਼ੀ ਬੋਲਣ ਦੀ ਲੋੜ ਨਹੀਂ ਪੈਂਦੀ, ਚਾਹੇ ਕਿਸੇ ਰੈਸਟੋਰੈਂਟ ਚਲੇ ਜਾ, ਚਾਹੇ ਜਿੱਥੇ ਮਰਜ਼ੀ ਚਲੇ ਜਾ, ਚਾਹੇ ਤੁਸੀਂ ਕੋਈ ਗੱਡੀ ਸਿੱਖਣੀ ਆ, ਤੁਹਾਨੂੰ ਈਜ਼ੀ ਵਾਕ ਆ। ਤਾਂ ਕਿਹਨੇ ਕੀਤਾ? ਉਹ ਸਾਡੇ ਪੁਰਾਣੇ ਪੰਜਾਬੀ ਗਏ ਹੋਏ ਆ ਕਰਕੇ ਜਿਹੜਾ ਬਣਿਆ ਰਸਤਾ ਹੈ ਨਾ ਉਹ। ਤਾਂ ਜ਼ਰੂਰ ਆ ਜਿਹੜੇ ਕੁਛ ਮੇਰੇ ਵੀਰ ਭੈਣ ਨੇ ਜਾਣਾ, ਜ਼ਰੂਰ ਵੀਰੇ welcome ਆ, ਉੱਥੇ ਤੁਹਾਨੂੰ ਗੌਰਮੈਂਟ ਲੈ ਕੇ ਜਾਊਗੀ, ਆਪਣੀ ਵਧੀਆ ਸਟੱਡੀ ਕਰੋ, ਬਹੁਤ ਸਾਰੇ ਰਸਤੇ ਨੇ। ਬਸ ਮੇਰੀ ਇੱਕ ਬੇਨਤੀ ਆ, ਆਪਾਂ ਪਿੱਛੇ ਵੀ ਗੱਲ ਕੀਤੀ, ਉਦੋਂ ਲੋਕਾਂ ਨੇ ਮੈਨੂੰ ਬਹੁਤ ਗਾਲਾਂ ਕੱਢੀਆਂ ਸੀ। ਉਹ ਮੈਂ ਜਦੋਂ ਕਿਹਾ ਸੀ ਭਾਈ ਵਿਜ਼ਟਰ 'ਤੇ ਜੇ ਜਾਣਾ ਮੇਰੇ ਵੀਰੋ ਤਾਂ 25-30 ਲੱਖ ਨਾ ਲਾਓ, ਮੇਰੀ ਇੱਕ ਬੇਨਤੀ ਆ।
ਇੱਥੋਂ ਏਜੰਟ ਕਹਿੰਦਾ ਤੁਹਾਨੂੰ, ਮੈਨੂੰ ਨਹੀਂ ਪਤਾ ਹੁਣ ਵੀ ਕਹਿੰਦੇ ਹੋਣਗੇ, ਮੈਨੂੰ ਲੱਗਦਾ ਬੰਦ ਤਾਂ ਹੋਣਾ ਨਹੀਂ ਸਿਸਟਮ ਕਰਪਸ਼ਨ, ਹੁਣ ਵੀ ਕਹਿੰਦੇ ਹੋਣਗੇ ਤੁਹਾਨੂੰ 25-30 ਲੱਖ 'ਚ ਉੱਥੇ ਜਾ ਕੇ ਪਹੁੰਚਾ ਦੇਣਾ ਜੀ, ਤੁਹਾਨੂੰ ਉੱਥੇ ਕੰਮ ਦਵਾਵਾਂਗੇ, ਤੁਹਾਨੂੰ ਉੱਥੇ ਵਰਕ ਪਰਮਿਟ ਦਵਾ ਦਾਂਗੇ। ਇਹ 'ਚ ਨਹੀਂ ਫਸਣਾ ਮੇਰਾ ਵੀਰ। ਜਾਂ ਤਾਂ ਸਟੱਡੀ 'ਤੇ ਜਾਓ, ਜਿਹੜਾ ਪ੍ਰੋਪਰ ਲੀਗਲ ਰਸਤਾ ਉਹਦੇ 'ਤੇ ਜਾਓ। ਜੇ ਵਿਜ਼ਟਰ ਜਾਣਾ ਤਾਂ ਵਿਜ਼ਟਰ ਇੱਕ ਐਮਬੈਸੀ ਫੀਸ ਹੈ, ਇੱਕ ਤੁਹਾਡੀ ਫਾਈਲ ਚਾਰਜ ਕਰਨ 'ਤੇ 30-40 ਹਜ਼ਾਰ ਦਾ ਖਰਚਾ ਆਊ ਮੇਰੇ ਹਿਸਾਬ ਨਾਲ। ਉੱਦਾਂ ਜਾਓ, 25-30 ਲੱਖ ਰੁਪਈਆ ਦੇ ਕੇ ਵਿਜ਼ਟਰ ਜਾ ਕੇ ਉੱਥੇ ਫਸੋਗੇ, ਉੱਥੇ ਵਰਕ ਪਰਮਿਟ ਤੁਹਾਡੇ ਐਕਸਟੈਂਡ ਨਹੀਂ ਹੁੰਦੇ, ਤੁਹਾਨੂੰ ਰੁਜ਼ਗਾਰ ਨਹੀਂ ਦਿੰਦੇ ਹੈਗੇ। ਉਹ ਚੀਜ਼ ਨਹੀਂ ਕਰਨੀ ਮੇਰਾ ਵੀਰ, ਜਿਹੜਾ ਲੀਗਲ ਰਸਤਾ ਉਹ ਜ਼ਰੂਰ ਜਾਓ, ਕੋਈ ਚੱਕਰ ਨਹੀਂ ਹੈਗਾ।
ਇੱਕ ਗੱਲ ਮੈਂ ਦੱਸ ਦਿਆਂ ਵੀ ਬਾਈ ਦਾ ਨਾ ਰੂਟਸ ਪੰਜਾਬੀ ਨਾਂ ਤੇ ਇੰਸਟਾਗ੍ਰਾਮ ਪੇਜ ਵੀ ਆ, YouTube channel ਵੀ ਆ, ਫੇਸਬੁੱਕ ਵੀ ਆ। ਜੇ ਤੁਸੀਂ ਕੈਨੇਡਾ ਨਾਲ ਜੁੜੀ ਹੋਈ ਜਾਣਕਾਰੀ ਵੇਖਣੀ ਆ, ਉੱਥੋਂ ਦੇ ਗਰਾਊਂਡ ਜਿਹੜੇ ਆ ਹਾਲਾਤ ਵੇਖਣੇ ਨੇ, ਕਾਫੀ ਚੀਜ਼ਾਂ ਜਿਹੜੀਆਂ ਨੇ ਬਾਈ ਦੀਆਂ ਤੁਹਾਨੂੰ ਉਸ ਚੈਨਲ ਤੇ ਜਾ ਕੇ ਵੇਖਣ ਨੂੰ ਮਿਲ ਜਾਣਗੀਆਂ। ਕਿਉਂਕਿ ਇਹ ਇਹਨਾਂ ਦਾ ਜਿੱਥੇ ਉੱਥੇ ਕਹਿ ਲਓ ਕਿ ਆਮ ਨਾਗਰਿਕ ਵਾਂਗ ਜਾਂ ਆਮ ਸਟੂਡੈਂਟ ਵਾਂਗ, ਆਮ ਵਰਕ ਪਰਮਿਟ ਹੋਲਡਰ ਵਾਂਗ ਸੰਘਰਸ਼ ਆ, ਉੱਥੇ ਹੀ ਜਿੰਨੇ ਕੁ ਜੋਗੇ ਹੈਗੇ ਨੇ, ਮੈਂ ਪਰਸਨਲੀ ਇਹ ਚੀਜ਼ ਕਹਿ ਰਿਹਾ ਵੀ ਇਹ ਬਾਂਹ ਵੀ ਫੜ ਲੈਂਦੇ ਨੇ ਜਾਂ ਇੱਕ ਰਾਹ ਵੀ ਦਿਖਾ ਦਿੰਦੇ ਨੇ ਜੇ ਕੋਈ ਆਪਣਾ ਬੱਚਾ ਜਿਹੜਾ ਆ ਕਿਸੇ ਤਰੀਕੇ ਦੇ ਵੀ ਕਹਿ ਲਓ ਕਿ ਉਹਨੂੰ ਕੋਈ ਗਾਈਡੈਂਸ ਨਹੀਂ ਮਿਲਦੀ ਹੈਗੀ। ਬਾਈ ਬਹੁਤ ਬਹੁਤ ਸ਼ੁਕਰੀਆ ਹਨਾ, ਛੇਤੀ ਫੇਰ ਮਿਲਾਂਗੇ, ਬਹੁਤ ਸ਼ੁਕਰੀਆ।
ਜੀ ਵੀਰੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ। ਤੁਸੀਂ ਜਦੋਂ ਪਿੱਛੇ ਜੇ ਗਏ ਹੋ ਹਨਾ, ਉੱਥੇ ਵੀ ਤੁਸੀਂ ਸਟੂਡੈਂਟ ਦੀ ਆਵਾਜ਼ ਬੁਲੰਦ ਕੀਤੀ ਹੈ, ਇੱਕ ਚੰਗਾ ਸੁਨੇਹਾ ਦਿੱਤਾ ਹਨਾ, ਜਿਹੜੇ ਸਟੂਡੈਂਟ ਪ੍ਰੋਟੈਸਟ ਕਰ ਰਹੇ ਸੀ ਕੈਨੇਡਾ ਦੀ ਗੱਲ ਕਰੀਏ ਹਨਾ। ਤੇ ਇੱਥੇ ਮੈਂ ਤੁਹਾਡਾ ਦੇਖਿਆ ਕਿਸਾਨੀ ਅੰਦੋਲਨ ਚੱਲ ਰਿਹਾ, ਉਹਦੇ ਵਿੱਚ ਵੀ ਸੰਘਰਸ਼ ਆਪਣਾ ਯੋਗਦਾਨ ਪਾ ਰਹੇ ਹੋ, ਤੁਹਾਡਾ ਬਹੁਤ ਧੰਨਵਾਦ ਆ ਵੀਰੇ। ਬਾਕੀ ਜ਼ਰੂਰ ਮੇਰੇ ਵੀਰ ਕਿਸਾਨੀ ਅੰਦੋਲਨ ਚੱਲ ਰਿਹਾ, ਉਹਦੇ 'ਚ ਵੀ ਆਪਣਾ ਯੋਗਦਾਨ ਜ਼ਰੂਰ ਪਾਓ ਜਿੰਨਾ ਪਾ ਸਕਦੇ ਹੋ ਹਨਾ। ਪੋਸਟਾਂ ਜ਼ਰੂਰ ਸ਼ੇਅਰ ਕਰ ਦਿਆ ਕਰੋ ਜਿਹੜੇ ਵੀਰ ਆ ਜਾ ਨਹੀਂ ਸਕਦੇ ਹਨਾ, ਤਾਂ ਜ਼ਰੂਰ ਦੇਖੋ ਵੀ। ਮੈਂ ਇੱਕ ਛੋਟੀ ਜਿਹੀ ਗੱਲ ਹੋਰ ਕਰ ਲਵਾਂ?
ਬਿਲਕੁਲ ਬਿਲਕੁਲ।
ਹੁਣ ਪਿੱਛੇ ਕਿਸਾਨੀ ਅੰਦੋਲਨ ਹੋਇਆ ਹਨਾ, 32 ਜਥੇਬੰਦੀਆਂ ਸੀਗੀਆਂ ਹਨਾ। ਡੱਲੇਵਾਲ ਸਾਹਿਬ ਦੀ ਮੈਂ ਗੱਲ ਕਰਨ ਲੱਗਿਆ, ਡੱਲੇਵਾਲ ਸਾਹਿਬ ਉਦੋਂ ਵੀ ਕਹਿੰਦੇ ਸੀ, ਮੈਨੂੰ ਯਾਦ ਆ ਅਸੀਂ ਵੀ ਉੱਥੇ ਹੀ ਸੀਗੇ, ਵੀ ਬਹਿ ਜਾਓ 10 ਕੁ ਦਿਨ ਹੋਰ ਬਹਿ ਜਾਓ ਯਾਰ, ਬਹਿ ਜਾਓ ਮੇਰੇ ਕਹੇ ਤੇ ਹਨਾ। ਪਰ ਆਪਣੇ ਬੰਦੇ ਬੈਠੇ ਨਹੀਂ, ਆਪਣੇ ਬੰਦਿਆਂ ਨੂੰ ਦੌੜ ਲੱਗੀ ਹੋਈ ਸੀ ਵੀ ਜਾ ਕੇ ਲੀਡਰ ਬਣ ਜਾਈਏ। ਕਿਸੇ ਨੂੰ ਸੀਗਾ ਮੁੱਖ ਮੰਤਰੀ ਬਣ ਜਾਣਾ, ਕਿਸੇ ਨੂੰ ਐ ਮੁੱਛਾਂ ਚੜ੍ਹਦਾ ਸੀ ਕੋਈ ਵੀ ਮੈਂ MLA ਬਣ ਜਾਊਂਗਾ ਹਨਾ। ਉਦੋਂ ਲੋਕ ਨਾ ਯਾਰ ਇੰਨੇ ਸਾਡੇ ਜੋਸ਼ 'ਚ ਆ ਗਏ, ਕਹਿੰਦੇ ਚਲੋ ਚਲੋ ਜਿੱਤ ਗਏ ਜਿੱਤ ਗਏ ਹਨਾ। ਉਹੀ ਲੀਡਰਾਂ ਵਾਲੀਆਂ ਗੱਲਾਂ ਫੇਰ ਵੀ ਵਾਅਦੇ ਕਰਕੇ ਮੋਦੀ ਸਾਹਿਬ ਮੁੱਕਰ ਗਏ ਹਨਾ, ਤੇ ਹੁਣ ਫੇਰ ਅਸੀਂ ਉਹੀ ਰਸਤੇ ਚੱਲ ਰਹੇ ਹਾਂ। ਮਤਲਬ ਉਦੋਂ ਅਸੀਂ ਡੱਲੇਵਾਲ ਸਾਹਿਬ ਦੀ ਗੱਲ ਨਹੀਂ ਮੰਨੀ, ਗੱਲ ਅਸੀਂ ਹੁਣ ਵੀ ਡੱਲੇਵਾਲ ਸਾਹਿਬ ਦੀ ਮੰਨ ਨਹੀਂ ਰਹੇ। ਇੰਨੇ ਦਿਨ ਹੋ ਗਏ ਭੁੱਖ ਹੜਤਾਲ ਤੇ ਯਾਰ ਹਨਾ, ਕੀ ਹਾਲਾਤ ਨੇ, ਹੁਣ ਵੀ ਨਹੀਂ ਮੰਨ ਰਹੇ। ਹੁਣ ਵੀ ਅਸੀਂ ਆਪਣੇ ਮੁੱਛਾਂ ਨੂੰ ਵੱਟ ਦਿੰਦੇ ਹਾਂ, ਕਹਿੰਦੇ ਸਾਡੇ ਕੋਲ ਡੱਲੇਵਾਲ ਆਇਆ ਨਹੀਂ ਹੈਂ। ਉਦੋਂ ਜਦੋਂ ਸਾਡਾ ਫੁੱਦੂ ਖਿੱਚਿਆ ਤੁਸੀਂ, ਸਾਡਾ ਇੱਕ ਸਾਲ ਸਾਨੂੰ ਉੱਥੇ ਬਿਠਾ ਕੇ ਰੱਖਿਆ, ਐਂ ਹੋ ਗਿਆ ਜੀ, ਵਾਹ ਹੋ ਗਿਆ, ਚੜ੍ਹਾਈ ਹੋ ਗਈ, ਆ ਕੇ ਤਾਂ ਫੇਰ ਕਿਸਾਨ ਉਹ ਉੱਥੇ ਹੀ ਰੁੜ ਰਿਹਾ। ਉਵੇਂ ਹੀ ਖੁਦਕੁਸ਼ੀਆਂ ਹੋ ਰਹੀਆਂ ਨੇ, ਫਸਲਾਂ ਸਾਡੀਆਂ ਨਹੀਂ ਵਿਕ ਰਹੀਆਂ, ਜ਼ਮੀਨਾਂ ਦੇ ਰੇਟ ਵੱਧ ਹੋ ਗਏ, ਜ਼ਮੀਨਾਂ ਵੇਚੀ ਜਾਂਦੇ ਹੋ, ਕੋਈ ਸੋਲਿਊਸ਼ਨ ਤਾਂ ਨਿਕਲਿਆ ਹੀ ਨਹੀਂ। ਮੱਕੀ ਜੀਰੀ ਤੇ ਫੇਰ ਉਵੇਂ ਵਿਕ, ਸੌਰੀ, ਮੱਕੀ ਤੇ ਕਣਕ ਉਵੇਂ ਵਿਕ ਰਹੀ ਹੈ। ਤੀਜਾ ਬਦਲਾਓ, ਤੀਜਾ ਕੋਈ ਫਸਲ, ਕੋਈ MSP ਤਾਂ ਮਿਲੀ ਓ ਨਹੀਂ। ਫਿਰ ਮਤਲਬ ਜੰਗ ਅਸੀਂ ਕਾਹਦੀ ਜਿੱਤ ਲਈ? ਹੁਣ ਵੀ ਤੁਸੀਂ ਇਕਜੁੱਟ ਨਹੀਂ ਹੁੰਦੇ, ਹੁਣ ਵੀ ਤੁਸੀਂ ਕਹਿੰਦੇ ਹੋ ਜੀ ਉਹ ਗੈਰ ਰਾਜਨੀਤਿਕ ਨੇ, ਅਸੀਂ ਰਾਜਨੀਤਿਕ ਹਾਂ।
ਇਹ ਕੀ ਗੱਲ ਬਣੀ ਯਾਰ? ਹੁਣ ਤੁਸੀਂ ਉਹਦੇ ਨਾਲ ਸਾਥ, ਬਾਪੂ ਦੇ ਨਾਲ ਸਾਥ ਤਾਂ ਦੇ ਦਿਓ। ਜਦ ਤੁਸੀਂ ਸਾਡੇ ਲੋਕਾਂ ਨੂੰ, ਮੈਨੂੰ ਤਾਂ ਇਹ ਪਤਾ ਲੱਗਾ ਵੀ ਕਿਸੇ ਨੇ ਆਪਣੇ ਜੀ ਮਹਿਲ ਬਣਾ ਲਏ, ਕਿਸੇ ਨੇ ਆਪਣੇ ਪੰਪ ਲਾ ਲਏ, ਕਿਸੇ ਨੇ ਆਪਣੇ ਸ਼ੈਲਰ ਲਾ ਲਏ। ਚਲੋ ਜੀ ਢੱਠੇ ਖੂਹ ਦੇ ਵਿੱਚ ਜਨਤਾ ਵਿਚਾਰੀ ਆਪਣੀ ਉਹ ਭੋਲੀ ਭਾਲੀ ਹਨਾ। ਮੈਂ ਤਾਂ ਯਾਰ ਬਸ ਮਤਲਬ ਇਹ ਨਹੀਂ ਅਸੀਂ ਕਹਿ ਸਕਦੇ ਸਾਥ ਨਾ ਦਿਓ ਯਾਰ, ਇਹ ਵੀ ਨਹੀਂ ਕਹਿ ਸਕਦੇ ਹਨਾ। ਸਾਡੀ ਆਪਣੀ ਧਰਤੀ ਮਾਂ ਹੈ, ਇਹਦੇ ਕਰਕੇ ਤਾਂ ਅਸੀਂ ਅੱਜ ਵਿਦੇਸ਼ਾਂ 'ਚ ਬੈਠੇ, ਸਾਡੇ ਪੰਜਾਬੀ ਭਰਾ ਬੈਠੇ ਨੇ, ਇਹਨੂੰ ਛੱਡ ਕੇ ਅਸੀਂ ਕਿੱਥੇ ਚਲੇ ਜਾਈਏ ਯਾਰ। ਪਰ ਜ਼ਰੂਰ ਯਾਰ ਮੇਰੀ ਇਹ ਗੱਲ ਬੇਨਤੀ ਆ ਪੰਜਾਬੀਆਂ ਨੂੰ ਵੀ ਪੰਜਾਬੀਓ ਯਾਰ ਆਪਣਾ ਲੀਡਰ ਦੇਖ ਲਓ, ਸਾਡਾ ਲੀਡਰ ਲੜਨ ਵਾਲਾ ਹੈਗਾ। ਇੱਕ ਤਾਂ ਲੀਡਰ ਜਾਨ ਦੇਣ ਨੂੰ ਤਿਆਰ ਬੈਠਾ, ਇੱਕ ਲੀਡਰ ਕਹਿ ਰਹੇ ਨੇ ਅਸੀਂ ਨਹੀਂ ਜਾਣਾ ਹੈਗਾ, ਸਾਡਾ ਉਹ ਕੀ ਲੱਗਦਾ? ਉਹ ਲੜ ਤਾਂ ਕਿਸ ਚੀਜ਼ ਲਈ ਇਹ ਦੇਖੋ ਤੁਸੀਂ। ਇਹ ਬੇਨਤੀ ਆ ਵੀਰੇ ਮੇਰੀ ਵੀ ਜ਼ਰੂਰ ਯਾਰ ਚੰਗੇ ਬੰਦੇ ਦਾ ਸਾਥ ਦਿਆ ਕਰੋ। ਕਰਪਸ਼ਨ ਸਾਲੀ ਸਾਰੇ ਪਾਸੇ ਹੀ ਆ, ਇੱਥੇ ਵੀ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਕਿਹੜੇ ਕਿਹੜੇ ਲੀਡਰਾਂ ਨੇ ਕੀ ਕੀ ਕੀਤਾ, ਮੇਰੇ ਮੂੰਹੋਂ ਕਹਾਉਣ ਦੀ ਲੋੜ ਨਹੀਂ ਹੈਗੀ। ਬਸ ਇਹ ਬੇਨਤੀ ਆ ਵੀ ਡੱਲੇਵਾਲ ਸਾਹਿਬ ਦਾ ਸਾਥ ਜ਼ਰੂਰ ਦਿਓ ਜੀ।
ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।